ਕੀ ਤੁਸੀਂ ਜਾਣਦੇ ਹੋ ਕਿ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੇ ਸਾਨੂੰ ਇੱਕ ਨਵਾਂ ਰਾਹ ਦਿਖਾਇਆ, ਉਹਨਾਂ ਦਾ ਜਨਮ ਕਿਸ ਤਰ੍ਹਾਂ ਹੋਇਆ? ਉਹ ਕਿਹੜੀਆਂ ਘਟਨਾਵਾਂ ਸਾਡੇ ਸਾਹਮਣੇ ਲੈ ਕੇ ਆਏ ਜਿਨ੍ਹਾਂ ਨੇ ਸੰਸਾਰ ਦਾ ਰੂਪ ਬਦਲ ਦਿੱਤਾ? ਇਸ ਵੀਡੀਓ 'ਚ ਅਸੀਂ ਗੁਰੂ ਨਾਨਕ ਦੇਵ ਜੀ ਦੀ ਪੂਰੀ ਜੀਵਨ ਕਹਾਣੀ ਅਤੇ ਉਹਨਾਂ ਤੋਂ ਮਿਲੀ ਸਿੱਖਿਆ ਬਾਰੇ ਗੱਲ ਕਰਾਂਗੇ। ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ। ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਸਿਰਜਣਹਾਰ ਅਤੇ ਪਹਿਲੇ ਗੁਰੂ ਹਨ, ਜਿਨ੍ਹਾਂ ਨੇ ਸਿਰਫ ਸਿੱਖਾਂ ਦੇ ਹੀ ਨਹੀਂ, ਸਾਰੇ ਮਨੁੱਖ ਜਾਤੀ ਦੇ ਭਲੇ ਲਈ ਆਪਣੀ ਅਦਵਿਤੀ ਸਿੱਖਿਆ ਅਤੇ ਰੂਹਾਨੀ ਦ੍ਰਿਸ਼ਟੀ ਪੇਸ਼ ਕੀਤੀ। ਉਹਨਾਂ ਦੀ ਸਿੱਖਿਆ ਦਾ ਮੁੱਖ ਉਦੇਸ਼ ਸਮਾਜਿਕ ਭਾਈਚਾਰੇ ਦੀ ਸਥਾਪਨਾ, ਸੱਚਾਈ, ਸੇਵਾ ਅਤੇ ਮਨੁੱਖਤਾ ਦੇ ਮੂਲ ਮੂਲਿਆਂ ਨੂੰ ਉਜਾਗਰ ਕਰਨਾ ਸੀ। ਗੁਰੂ ਨਾਨਕ ਦੇਵ ਜੀ ਦਾ ਜਨਮ 15 ਅਪ੍ਰੈਲ 1469, ਕੱਤਕ ਦੀ ਪੂਰਨਮਾਸ਼ੀ ਨੂੰ ਰਾਏ ਭੋਏ ਦੀ ਤਲਵੰਡੀ ਵਿੱਚ ਹੋਇਆ। ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਤੇ ਮਾਤਾ ਤ੍ਰਿਪਤਾ ਜੀ ਸਨ। ਗੁਰੂ ਨਾਨਕ ਦੇਵ ਜੀ ਦਾ ਪਰਿਵਾਰ ਖੱਤਰੀ ਜਾਤੀ ਨਾਲ ਸੰਬੰਧਿਤ ਸੀ। ਉਹਨਾਂ ਦੀ ਵਧਾਈ ਲਈ ਇੱਕ ਸੁਆਮੀ ਪੰਡਿਤ ਨੇ ਕਿਹਾ ਕਿ ਇਹ ਬੱਚਾ ਕੋਈ ਆਮ ਜਨਮ ਵਾਲਾ ਨਹੀਂ, ਸਗੋਂ ਇੱਕ ਮਹਾਨ ਆਧਿਆਤਮਕ ਪ੍ਰੇਰਕ ਬਣੇਗਾ। ਗੁਰੂ ਨਾਨਕ ਦੇਵ ਜੀ ਦਾ ਬਚਪਨ। ਗੁਰੂ ਜੀ ਦੇ ਬਚਪਨ ਵਿੱਚ ਅਜਿਹੇ ਪ੍ਰਸੰਗ ਸਨ ਜੋ ਉਹਨਾਂ ਦੀ ਆਧਿਆਤਮਕ ਸ਼ਕਤੀ ਅਤੇ ਉੱਚ ਸੋਚ ਨੂੰ ਦਰਸਾਉਂਦੇ ਸਨ। ਉਹ ਹਮੇਸ਼ਾ ਸੱਚ ਦੀ ਪਕੜ ਕਰਦੇ ਅਤੇ ਝੂਠ ਵਿਰੁੱਧ ਸਵਾਲ ਉਠਾਉਂਦੇ। ਸਕੂਲੀ ਸਮਾਂ। ਗੁਰੂ ਨਾਨਕ ਦੇਵ ਜੀ ਦੇ ਸਕੂਲੀ ਜੀਵਨ ਦੀ ਪਹਿਲੀ ਵਾਰਦਾਤ ਉਹਨਾਂ ਦੀ ਵਿਲੱਖਣ ਬੁੱਧੀ ਨੂੰ ਦਰਸਾਉਂਦੀ ਹੈ। ਜਦੋਂ ਪੰਡਿਤ ਜੀ ਨੇ ਉਹਨਾਂ ਨੂੰ ਅੱਖਰ ਸਿਖਾਉਣ ਦੀ ਕੋਸ਼ਿਸ਼ ਕੀਤੀ, ਤਾਂ ਗੁਰੂ ਜੀ ਨੇ ਊੜਾ ਦਾ ਸੰਬੰਧ ਈਸ਼ਵਰ ਨਾਲ ਜੋੜ ਕੇ ਸਮਝਾਇਆ। ਉਹਨਾਂ ਨੇ ਕਿਹਾ ਕਿ ਊੜਾ ਦਾ ਮਤਲਬ ਹੈ ਇੱਕ ਪਰਮਾਤਮਾ, ਜੋ ਸਭ ਤੋਂ ਉੱਚਾ ਹੈ। ਇਹ ਸੁਣ ਕੇ ਪੰਡਿਤ ਅਸਚਰਜ ਹੋ ਗਏ ਅਤੇ ਕਿਹਾ, ਇਹ ਬੱਚਾ ਵਿਸ਼ੇਸ਼ ਗੁਣਾਂ ਨਾਲ ਭਰਪੂਰ ਹੈ। ਇਸ ਘਟਨਾ ਨੇ ਦਰਸਾਇਆ ਕਿ ਗੁਰੂ ਨਾਨਕ ਜੀ ਦਾ ਗਿਆਨ ਸਿਰਫ ਵਿੱਦਿਅਕ ਪੱਧਰ ਤੱਕ ਸੀਮਿਤ ਨਹੀਂ ਸੀ, ਸਗੋਂ ਆਧਿਆਤਮਕ ਗਹਿਰਾਈ ਨਾਲ ਭਰਿਆ ਹੋਇਆ ਸੀ। ਸੰਗਤ ਅਤੇ ਪੰਗਤ ਦਾ ਸਿਧਾਂਤ। ਗੁਰੂ ਨਾਨਕ ਦੇਵ ਜੀ ਦੇ ਬਚਪਨ ਵਿੱਚ ਹੀ ਇਹ ਸਪਸ਼ਟ ਸੀ ਕਿ ਉਹ ਸਮਾਨਤਾ ਦੇ ਪ੍ਰਚਾਰਕ ਹਨ। ਉਹ ਹਰ ਕਿਸੇ ਨੂੰ ਇੱਕੋ ਜਿਹਾ ਮੰਨਦੇ ਸਨ ਅਤੇ ਉੱਚ ਨੀਚ ਦੇ ਫਰਕ ਨੂੰ ਸਵੀਕਾਰ ਨਹੀਂ ਕਰਦੇ ਸਨ। ਇੱਕ ਵਾਰ ਪਿੰਡ ਦੇ ਬੱਚੇ ਆਪਣੇ ਵਰਗਾਂ ਦੇ ਅਨੁਸਾਰ ਖੇਡ ਰਹੇ ਸਨ, ਪਰ ਗੁਰੂ ਜੀ ਨੇ ਸਾਰੇ ਬੱਚਿਆਂ ਨੂੰ ਇਕੱਠੇ ਬੈਠ ਕੇ ਖਾਣ, ਪੀਣ ਅਤੇ ਖੇਡਣ ਲਈ ਪ੍ਰੇਰਿਤ ਕੀਤਾ। ਇਸ ਪ੍ਰਸੰਗ ਨੇ ਲੋਕਾਂ ਨੂੰ ਸਮਝਾਇਆ ਕਿ ਸੱਚਾ ਧਰਮ ਹਮੇਸ਼ਾ ਸਮਾਨਤਾ ਨੂੰ ਮਾਨਤਾ ਦਿੰਦਾ ਹੈ। ਰੂਹਾਨੀ ਅਨੁਭਵ। ਕਾਉ ਦੀ ਘਟਨਾ। ਇੱਕ ਵਾਰ ਪਿਤਾ ਕਾਲੂ ਜੀ ਨੇ ਗੁਰੂ ਨਾਨਕ ਨੂੰ ਗਾਵਾਂ ਚਰਾਉਣ ਲਈ ਭੇਜਿਆ। ਗਾਵਾਂ ਚਰਾਉਂਦੇ ਸਮੇਂ ਗੁਰੂ ਜੀ ਇੱਕ ਰੁੱਖ ਹੇਠ ਬੈਠ ਗਏ ਅਤੇ ਧਿਆਨ ਚਿੰਤਨ ਵਿੱਚ ਲੀਨ ਹੋ ਗਏ। ਕਿਹਾ ਜਾਂਦਾ ਹੈ ਕਿ ਉਹਨਾਂ ਨੇ ਇਸ ਸਮੇਂ ਰੂਹਾਨੀ ਦਰਸ਼ਨ ਕੀਤੇ। ਜਦੋਂ ਲੋਕਾਂ ਨੇ ਇਹ ਦ੍ਰਿਸ਼ ਦੇਖਿਆ, ਤਾਂ ਉਹ ਅਸਚਰਜ ਹੋ ਗਏ ਅਤੇ ਕਿਹਾ, ਇਹ ਬੱਚਾ ਆਮ ਨਹੀਂ, ਸਗੋਂ ਰੱਬ ਦੀ ਖਾਸ ਕਿਰਪਾ ਹੈ। ਇਹ ਘਟਨਾ ਦਰਸਾਉਂਦੀ ਹੈ ਕਿ ਬਚਪਨ ਤੋਂ ਹੀ ਗੁਰੂ ਜੀ ਦੇ ਵਿਚਾਰ ਰੂਹਾਨੀ ਉਚਾਈਆਂ ਨੂੰ ਛੂਹ ਰਹੇ ਸਨ। ਦਾਨਸ਼ੀਲਤਾ ਤੇ ਦਇਆ। ਸੱਚਾ ਸੌਦਾ। ਗੁਰੂ ਨਾਨਕ ਦੇਵ ਜੀ ਦੀ ਦਾਨਸ਼ੀਲਤਾ ਦੀ ਸਭ ਤੋਂ ਪ੍ਰਸਿੱਧ ਘਟਨਾ ਸੱਚਾ ਸੌਦਾ ਹੈ। ਪਿਤਾ ਨੇ ਉਹਨਾਂ ਨੂੰ ਵਪਾਰ ਕਰਨ ਲਈ ਪੈਸੇ ਦਿੱਤੇ। ਬਜਾਏ ਵਪਾਰ ਕਰਨ ਦੇ, ਗੁਰੂ ਜੀ ਨੇ ਉਹਨਾਂ ਪੈਸਿਆਂ ਨਾਲ ਭੁੱਖੇ ਲੋਕਾਂ ਲਈ ਖਾਣ ਪੀਣ ਦੀ ਵਿਵਸਥਾ ਕੀਤੀ। ਜਦੋਂ ਪਿਤਾ ਨੇ ਪੁੱਛਿਆ ਕਿ ਪੈਸੇ ਕਿੱਥੇ ਲਗਾਏ, ਗੁਰੂ ਜੀ ਨੇ ਕਿਹਾ, ਮੈਂ ਸੱਚਾ ਸੌਦਾ ਕੀਤਾ ਹੈ। ਇਹ ਘਟਨਾ ਸਾਡੇ ਲਈ ਸਬਕ ਹੈ ਕਿ ਜੀਵਨ ਦੀ ਸਭ ਤੋਂ ਵੱਡੀ ਪੂੰਜੀ ਦਾਨ ਅਤੇ ਸੇਵਾ ਹੈ।
ਅੰਤ, ਗੁਰੂ ਨਾਨਕ ਦੇਵ ਜੀ ਦੇ ਬਚਪਨ ਦੀਆਂ ਵਾਰਦਾਤਾਂ ਸਿਰਫ ਕਹਾਣੀਆਂ ਨਹੀਂ ਹਨ, ਸਗੋਂ ਜੀਵਨ ਦੇ ਸੁੰਦਰ ਸਿਧਾਂਤ ਹਨ। ਉਹ ਸਾਨੂੰ ਸਿਖਾਉਂਦੀਆਂ ਹਨ ਕਿ ਸੱਚਾਈ, ਸਮਾਨਤਾ, ਦਾਨ ਅਤੇ ਰੂਹਾਨੀ ਚਿੰਤਨ ਸੱਚੇ ਜੀਵਨ ਦੇ ਮੂਲ ਹਨ। ਹਰ ਇੱਕ ਵਾਰਦਾਤ ਇਹ ਸਪਸ਼ਟ ਕਰਦੀ ਹੈ ਕਿ ਗੁਰੂ ਜੀ ਕਦੇ ਆਮ ਬੱਚਾ ਨਹੀਂ ਸਨ, ਸਗੋਂ ਪੂਰੀ ਮਨੁੱਖਤਾ ਨੂੰ ਸਹੀ ਰਸਤਾ ਦਿਖਾਉਣ ਲਈ ਧਰਤੀ ਤੇ ਆਏ ਸਨ। ਗੁਰੂ ਨਾਨਕ ਸਾਹਿਬ ਦੇ ਜੀਵਨ ਦਾ ਹਰ ਪਹਿਲੂ ਸਾਨੂੰ ਪ੍ਰੇਰਨਾ ਦਿੰਦਾ ਹੈ। ਉਦਾਹਰਣ ਵਜੋਂ, ਉਹਨਾਂ ਨੇ ਬਚਪਨ ਵਿੱਚ ਹੀ ਭੁੱਖੇ ਸਾਧੂਆਂ ਲਈ ਆਪਣੇ ਪਿਤਾ ਦੇ ਦਿੱਤੇ ਪੈਸੇ ਨਾਲ ਲੰਗਰ ਲਗਾਇਆ, ਜਿਸ ਨੂੰ ਉਹਨਾਂ ਨੇ ਸੱਚਾ ਸੌਦਾ ਕਿਹਾ। ਇਹ ਘਟਨਾ ਸਾਡੇ ਲਈ ਪਿਆਰ, ਸੇਵਾ ਅਤੇ ਦਇਆ ਦੀ ਪ੍ਰਗਟਾਵਾ ਹੈ। ਉਹਨਾਂ ਦੀ ਸਿੱਖਿਆ, ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਸਾਡੇ ਜੀਵਨ ਲਈ ਰਾਹਦਾਰੀ ਹੈ। ਨਾਮ ਜਪੋ ਸਾਨੂੰ ਰੱਬ ਨਾਲ ਜੋੜਦਾ ਹੈ, ਕਿਰਤ ਕਰੋ ਮਿਹਨਤ ਦੀ ਮਹੱਤਤਾ ਦਿਖਾਉਂਦਾ ਹੈ ਅਤੇ ਵੰਡ ਛਕੋ ਸੰਸਾਰ ਨੂੰ ਸਾਂਝੇਪਣ ਅਤੇ ਭਰਾਵਾਂ ਵਾਲੀ ਦ੍ਰਿਸ਼ਟੀ ਸਿਖਾਉਂਦਾ ਹੈ। ਗੁਰੂ ਨਾਨਕ ਦੇਵ ਜੀ ਸਿਰਫ ਧਾਰਮਿਕ ਆਗੂ ਨਹੀਂ ਸਨ, ਬਲਕਿ ਸੰਸਾਰ ਦੇ ਹਰੇਕ ਪੱਖ ਲਈ ਪ੍ਰਕਾਸ਼ਪੁਰ ਹਨ। ਉਹਨਾਂ ਦੇ ਉਪਦੇਸ਼ ਅੱਜ ਵੀ ਬਰਾਬਰ ਮਹੱਤਵ ਰੱਖਦੇ ਹਨ। ਉਹਨਾਂ ਦੇ ਜੀਵਨ ਅਤੇ ਸਿੱਖਿਆ ਨੂੰ ਡੂੰਘਾਈ ਨਾਲ ਸਮਝਣ ਦਾ ਅਰਥ ਹੈ ਆਪਣੇ ਜੀਵਨ ਵਿੱਚ ਉਹ ਮੂਲ ਪਦਾਰਥ ਲਿਆਉਣ ਜੋ ਸਾਡੇ ਆਤਮਿਕ ਵਿਕਾਸ, ਸਮਾਜਿਕ ਸੁਧਾਰ ਅਤੇ ਧਾਰਮਿਕ ਇਕਤਾ ਨੂੰ ਮਜ਼ਬੂਤ ਕਰ ਸਕੇ। ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਉਹਨਾਂ ਦੇ ਆਧਿਆਤਮਿਕ ਜਨੂੰਨ ਅਤੇ ਮਨੁੱਖਤਾ ਪ੍ਰਤੀ ਪ੍ਰੇਮ ਦੀਆਂ ਉਦਾਹਰਣਾਂ ਹਨ। ਉਹਨਾਂ ਨੇ ਚਾਰ ਮੁੱਖ ਉਦਾਸੀਆਂ ਕੀਤੀਆਂ, ਜਿਨ੍ਹਾਂ ਦਾ ਮੂਲ ਉਦੇਸ਼ ਸੀ ਸੱਚਾਈ ਦੀ ਖੋਜ ਕਰਨੀ, ਮਨੁੱਖਤਾ ਨੂੰ ਇਕਜੁੱਟ ਕਰਨਾ ਅਤੇ ਇੱਕ ਓੰਕਾਰ ਦੇ ਸੰਦੇਸ਼ ਨੂੰ ਪ੍ਰਸਾਰਿਤ ਕਰਨਾ। ਪਹਿਲੀ ਉਦਾਸੀ ਇਹ ਉੱਤਰ ਅਤੇ ਪੂਰਬੀ ਭਾਰਤ ਦੇ ਕਈ ਪ੍ਰਦੇਸ਼ਾਂ ਤੱਕ ਸੀਮਿਤ ਸੀ। ਇਸ ਦੌਰਾਨ ਉਹ ਬਨਾਰਸ, ਗੁਹਾਟੀ ਅਤੇ ਕਈ ਹੋਰ ਸਥਾਨਾਂ ਵਿੱਚ ਗਏ। ਉਹਨਾਂ ਨੇ ਸਨਾਤਨ ਧਰਮ ਦੇ ਆਧਾਰਾਂ, ਜਿਵੇਂ ਪੂੰਜੀਵਾਦ ਅਤੇ ਪਖੰਡ, ਨੂੰ ਚੁਣੌਤੀ ਦਿੱਤੀ। ਦੂਜੀ ਉਦਾਸੀ, ਇਸ ਵਿੱਚ ਗੁਰੂ ਨਾਨਕ ਦੇਵ ਜੀ ਦੱਖਣੀ ਭਾਰਤ, ਸ੍ਰੀਲੰਕਾ ਤੱਕ ਗਏ। ਸ੍ਰੀਲੰਕਾ ਵਿੱਚ ਗੁਰੂ ਜੀ ਨੇ ਉੱਚੀ ਜਾਤੀਆਂ ਦੇ ਅਹੰਕਾਰ ਨੂੰ ਤੋੜਦਿਆਂ ਇਹ ਸਿੱਖਿਆ ਦਿੱਤੀ ਕਿ ਹਰ ਜੀਵ ਬਰਾਬਰ ਹੈ। ਤੀਜੀ ਉਦਾਸੀ ਇਹ ਪੱਛਮੀ ਮਾਰਗਾਂ ਤੱਕ ਸੀਮਿਤ ਸੀ, ਜਿਸ ਵਿੱਚ ਉਹ ਬਗਦਾਦ, ਮੱਕਾ, ਮਦੀਨਾ ਅਤੇ ਹੋਰ ਇਸਲਾਮਿਕ ਸਥਾਨਾਂ ਵਿੱਚ ਗਏ। ਉਹਨਾਂ ਨੇ ਲੋਕਾਂ ਨੂੰ ਧਰਮ ਦੇ ਅਸਲ ਅਰਥ ਸਮਝਾਏ ਅਤੇ ਕਹਿੰਦੇ ਰਹੇ ਕਿ ਪਰਮਾਤਮਾ ਸਿਰਫ ਇੱਕ ਹੈ। ਮੱਕਾ ਵਿੱਚ ਕਾਬਾ ਦੇ ਸਾਹਮਣੇ ਉਹਨਾਂ ਨੇ ਮਨੁੱਖਤਾ ਦਾ ਸੱਚਾ ਸਬਕ ਸਿਖਾਇਆ। ਚੌਥੀ ਉਦਾਸੀ, ਇਸ ਉਦਾਸੀ ਵਿੱਚ ਉਹ ਉੱਤਰ ਵੱਲ ਗਏ, ਤਿੱਬਤ, ਕਾਸ਼ਮੀਰ ਅਤੇ ਲੱਦਾਖ ਵਿੱਚ ਜਾ ਕੇ ਸਿੱਖਿਆ ਦਾ ਪ੍ਰਚਾਰ ਕੀਤਾ। ਉਹਨਾਂ ਨੇ ਲੋਕਾਂ ਨੂੰ ਧਿਆਨ, ਨਾਮ ਸਿਮਰਨ ਅਤੇ ਸੇਵਾ ਦਾ ਮਹੱਤਵ ਦੱਸਿਆ। ਉਹਨਾਂ ਨੇ ਉਦਾਸੀਆਂ ਦੇ ਦੌਰਾਨ ਧਾਰਮਿਕ ਪੁਸਤਕਾਂ, ਜਾਤੇ, ਪਾਤ ਅਤੇ ਪਖੰਡਾਂ ਨੂੰ ਨਕਾਰ ਦਿੱਤਾ। ਉਹ ਹਰ ਜਗ੍ਹਾ ਸਪਸ਼ਟ ਕਹਿੰਦੇ ਸਨ ਕਿ ਸਾਰੇ ਧਰਮਾਂ ਦਾ ਮੂਲ ਪਰਮਾਤਮਾ ਹੈ। ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਸਿਰਫ ਧਾਰਮਿਕ ਯਾਤਰਾਵਾਂ ਨਹੀਂ ਸਨ, ਬਲਕਿ ਉਹ ਇੱਕ ਇਨਕਲਾਬ ਸਨ ਜੋ ਧਰਮ ਨੂੰ ਮਨੁੱਖਤਾ ਦੇ ਹਿੱਤ ਲਈ ਸੱਚੇ ਮਾਇਨੇ ਦੇ ਰੂਪ ਵਿੱਚ ਪਰਿਭਾਸ਼ਿਤ ਕਰਦੇ ਹਨ। ਗੁਰੂ ਜੀ ਦੇ ਉਪਦੇਸ਼, ਉਹਨਾਂ ਨੇ ਤਿੰਨ ਮੂਲ ਮੰਤਰ ਦਿੱਤੇ। 1. ਕਿਰਤ ਕਰੋ, ਮਿਹਨਤ ਨਾਲ ਆਪਣੀ ਰੋਜ਼ੀ ਕਮਾਓ। 2. ਵੰਡ ਛਕੋ, ਜੋ ਕੁਝ ਕਮਾਓ ਉਸ ਦਾ ਕੁਝ ਹਿੱਸਾ ਦਾਨ ਕਰੋ।
3. ਨਾਮ ਜਪੋ, ਸਦਾ ਪ੍ਰਭੂ ਦਾ ਨਾਮ ਜਪੋ। ਉਹਨਾਂ ਨੇ ਕਈ ਕੂੜੀਆਂ ਰਿਵਾਜ਼ਾਂ ਦਾ ਖੰਡਨ ਕੀਤਾ, ਜਿਵੇਂ ਕਿ ਜਾਤ-ਪਾਤ, ਅਧਰਮ ਤੇ ਔਰਤਾਂ ਦੀ ਗੁਲਾਮੀ। ਗੁਰੂ ਨਾਨਕ ਦੇਵ ਜੀ ਦੀ ਸੰਧਿਆ ਦਾ ਮਤਲਬ ਹੈ ਉਹ ਅੰਤਿਮ ਪੜਾਅ ਜਦੋਂ ਗੁਰੂ ਸਾਹਿਬ ਜੀ ਨੇ ਆਪਣੀ ਸਾਰੀਆਂ ਸਿੱਖਿਆਵਾਂ ਨੂੰ ਸੰਗਠਿਤ ਕੀਤਾ, ਸਿੱਖ ਧਰਮ ਲਈ ਸਥਾਪਿਤ ਅਸੂਲਾਂ ਨੂੰ ਅਮਲ ਵਿੱਚ ਲਿਆਂਦਾ ਅਤੇ ਆਪਣੇ ਗੁਰ ਪ੍ਰਥਾ ਦੇ ਮੁਤਾਬਕ ਨਵੇਂ ਗੁਰੂ ਦੀ ਨਿਯੁਕਤੀ ਕੀਤੀ। ਗੁਰੂ ਨਾਨਕ ਦੇਵ ਜੀ ਦੀ ਸੰਧਿਆ ਦੇ ਮੁੱਖ ਪੱਖ। ਕਰਤਾਰਪੁਰ ਸਾਹਿਬ ਦੀ ਸਥਾਪਨਾ। ਗੁਰੂ ਜੀ ਨੇ ਕਰਤਾਰਪੁਰ ਨੂੰ ਧਾਰਮਿਕ ਅਤੇ ਆਧਿਆਤਮਿਕ ਕੇਂਦਰ ਬਣਾਇਆ, ਜਿੱਥੇ ਸੰਗਤ ਇਕੱਠੀ ਹੋ ਸਕੇ ਅਤੇ ਗੁਰੂ ਜੀ ਦੀ ਸਿੱਖਿਆਵਾਂ ਅਮਲ ਕਰ ਸਕੇ। ਇਹ ਸਿੱਖ ਧਰਮ ਦੇ ਪਹਿਲੇ ਸੰਗਠਿਤ ਰੂਪ ਦੀ ਸ਼ੁਰੂਆਤ ਸੀ। ਸਿੱਖ ਧਰਮ ਦੇ ਅਸੂਲਾਂ ਦੀ ਸਥਾਪਨਾ। ਗੁਰੂ ਨਾਨਕ ਸਾਹਿਬ ਜੀ ਨੇ ਕਿਰਤ ਕਰਨ ਦੀ ਮਹੱਤਤਾ, ਨਾਮ ਸਿਮਰਨ ਅਤੇ ਵੰਡ ਛਕਣ ਦੇ ਅਸੂਲਾਂ ਨੂੰ ਸਿਰਜਿਆ। ਉਹਨਾਂ ਨੇ ਸਮਾਜਿਕ ਬਰਾਬਰੀ, ਜਾਤ-ਪਾਤ ਦਾ ਖੰਡਨ ਅਤੇ ਮਨੁੱਖੀ ਏਕਤਾ ਦਾ ਪਾਠ ਦਿੱਤਾ। ਗੁਰਤਾ ਦਾ ਪ੍ਰਸਾਰ। ਗੁਰੂ ਨਾਨਕ ਦੇਵ ਜੀ ਨੇ ਭਵਿੱਖ ਦੇ ਗੁਰੂ ਦੀ ਚੋਣ ਲਹਿਣਾ ਜੀ, ਗੁਰੂ ਅੰਗਦ ਦੇਵ ਜੀ ਦੇ ਰੂਪ ਵਿੱਚ ਕੀਤੀ। ਇਹ ਗੁਰੂ ਪਰੰਪਰਾ ਦੀ ਸੁਰੱਖਿਆ ਅਤੇ ਸਿੱਖ ਧਰਮ ਦੀ ਲਗਾਤਾਰਤਾ ਨੂੰ ਯਕੀਨੀ ਬਣਾਉਣ ਲਈ ਸੀ। ਜੋਤੀ ਜੋਤ ਸਮਾਉਣਾ। 22 ਸਤੰਬਰ 1539 ਨੂੰ ਗੁਰੂ ਜੀ ਨੇ ਜੋਤੀ ਜੋਤ ਸਮਾ ਲਈ। ਇਹ ਕੇਵਲ ਸਰੀਰਕ ਤੌਰ ਤੇ ਸੰਸਾਰ ਨੂੰ ਅਲਵਿਦਾ ਸੀ, ਪਰ ਉਹਨਾਂ ਦੇ ਸਿਧਾਂਤ, ਬਾਣੀ ਅਤੇ ਸਿੱਖਿਆਵਾਂ ਹਮੇਸ਼ਾ ਲਈ ਅਮਰ ਹਨ। ਗੁਰੂ ਨਾਨਕ ਦੇਵ ਜੀ ਦੇ ਸੰਧਿਆ ਪੜਾਅ ਦਾ ਮਹੱਤਵ। ਇਹ ਸਿੱਖ ਧਰਮ ਦੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਦਾ ਸਮਾਂ ਸੀ। ਗੁਰੂ ਜੀ ਦੀ ਸੰਧਿਆ ਸਾਡੇ ਲਈ ਸਬਕ ਹੈ ਕਿ ਹਰ ਅੰਤ ਨਵੀਂ ਸ਼ੁਰੂਆਤ ਨੂੰ ਜਨਮ ਦੇ ਸਕਦਾ ਹੈ। ਉਹਨਾਂ ਨੇ ਸਿੱਖ ਧਰਮ ਨੂੰ ਸਿਰਫ ਇੱਕ ਧਾਰਮਿਕ ਪ੍ਰਣਾਲੀ ਨਹੀਂ, ਸਗੋਂ ਜੀਵਨ ਜਿਉਣ ਦੀ ਇੱਕ ਕਲਾ ਬਣਾਇਆ। ਸੋ, ਗੁਰੂ ਨਾਨਕ ਦੇਵ ਜੀ ਦੀ ਸੰਧਿਆ ਸਾਨੂੰ ਸਿੱਖ ਧਰਮ ਦੇ ਅਸੂਲਾਂ ਨੂੰ ਸਮਝਣ ਅਤੇ ਆਪਣੀ ਜ਼ਿੰਦਗੀ ਵਿੱਚ ਅਮਲ ਕਰਨ ਲਈ ਪ੍ਰੇਰਨਾ ਦਿੰਦੀ ਹੈ। ਗੁਰੂ ਨਾਨਕ ਦੇਵ ਜੀ ਦਾ ਇਹ ਮਤਲਬ ਸੀ ਕਿ ਹਰੇਕ ਜੀਵ, ਜੰਤੂ, ਜਾਤ, ਪਾਤ ਅਤੇ ਧਰਮ ਕਿਸੇ ਇੱਕ ਹਾਈ ਪਰਮਾਤਮਾ ਦੀ ਰਚਨਾ ਹੈ। ਇਸ ਵਿੱਚ ਗੁਰੂ ਸਾਹਿਬ ਨੇ ਸ੍ਰਿਸ਼ਟੀ ਦੇ ਏਕਤਾ ਦੇ ਮੂਲ ਸਿਧਾਂਤ ਤੇ ਜ਼ੋਰ ਦਿੱਤਾ। ਇਹ ਸਾਨੂੰ ਸਿਖਾਉਂਦਾ ਹੈ ਕਿ ਅਸੀਂ ਕਿਸੇ ਵੀ ਰੂਪ ਵਿੱਚ ਭੇਦਭਾਵ ਨਹੀਂ ਕਰਨਾ ਚਾਹੀਦਾ। ਗੁਰੂ ਸਾਹਿਬ ਨੇ ਕਿਹਾ, ਨਾ ਕੋ ਹਿੰਦੂ, ਨਾ ਮੁਸਲਮਾਨ। ਇਸ ਦਾ ਮਤਲਬ ਇਹ ਹੈ ਕਿ ਅਸਲੀ ਸੱਚਾਈ ਅਤੇ ਪਰਮਾਤਮਾ ਦੀ ਸੇਵਾ ਕਰਨਾ ਅਤੇ ਸਮਾਨਤਾ ਦਾ ਰਸਤਾ ਅਪਣਾਉਣਾ। ਮਿਹਨਤ ਕਰੋ, ਸੇਵਾ ਕਰੋ ਤੇ ਸੱਚਾਈ ਨਾਲ ਜੀਓ। ਇਸ ਸਿੱਖਿਆ ਨੂੰ ਗੁਰੂ ਜੀ ਨੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਰੂਪ ਵਿੱਚ ਦਰਸਾਇਆ। ਕਿਰਤ ਕਰੋ, ਹਰ ਮਨੁੱਖ ਨੂੰ ਆਪਣੀ ਰੋਜ਼ੀ ਰੋਟੀ ਇਮਾਨਦਾਰੀ ਅਤੇ ਮਿਹਨਤ ਨਾਲ ਕਮਾਣੀ ਚਾਹੀਦੀ ਹੈ। ਗੁਰੂ ਜੀ ਨੇ ਆਲਸੀ ਅਤੇ ਬੇਕਾਰੀ ਦੇ ਵਿਰੁੱਧ ਬਹੁਤ ਸਖਤ ਸੁਚੇਤਨਾ ਦਿੱਤੀ। ਸੇਵਾ ਕਰੋ, ਸੇਵਾ ਗੁਰੂ ਨਾਨਕ ਜੀ ਦੇ ਜੀਵਨ ਦਾ ਇੱਕ ਮਹੱਤਵਪੂਰਨ ਅੰਗ ਸੀ। ਸੇਵਾ ਮਨੁੱਖ ਨੂੰ ਨਿਰਮਲ ਅਤੇ ਸੰਤੁਸ਼ਟ ਕਰਦੀ ਹੈ। ਸੱਚਾਈ ਨਾਲ ਜੀਓ, ਸੱਚਾ ਜੀਵਨ ਸਿਰਫ ਬੋਲਾਂ ਤੱਕ ਸੀਮਤ ਨਹੀਂ ਹੁੰਦਾ, ਸਗੋਂ ਇਸ ਨੂੰ ਹਰ ਪਸਰੇ ਵਿੱਚ ਲਾਗੂ ਕਰਨਾ ਚਾਹੀਦਾ ਹੈ। ਮਨੁੱਖਤਾ ਹੀ ਸਭ ਤੋਂ ਵੱਡਾ ਧਰਮ ਹੈ। ਗੁਰੂ ਸਾਹਿਬ ਦੀ ਸਿੱਖਿਆ ਅਨੁਸਾਰ ਮਨੁੱਖਤਾ ਸਭ ਤੋਂ ਉੱਚੀ ਗੁਣ ਹੈ। ਕਈ ਵਾਰ ਧਰਮ ਦੇ ਨਾਂ ਤੇ ਜੋ ਲੜਾਈਆਂ ਹੁੰਦੀਆਂ ਹਨ, ਉਹ ਸਿੱਖ ਧਰਮ ਦੇ ਮੂਲ ਸਿਧਾਂਤਾਂ ਦੇ ਵਿਰੁੱਧ ਹਨ।
ਗੁਰੂ ਨਾਨਕ ਜੀ ਨੇ ਦਰਸਾਇਆ ਕਿ ਹਰ ਧਰਮ ਦਾ ਅਸਲ ਸਿਧਾਂਤ ਪਿਆਰ, ਭਾਈਚਾਰੇ ਅਤੇ ਭਾਈਵਾਲੀ ਦਾ ਪ੍ਰਚਾਰ ਕਰਨਾ ਹੈ। ਉਹਨਾਂ ਨੇ ਕਿਹਾ, "ਆਪੇ ਬੀਜੇ ਆਪੇ ਹੀ ਖਾਹੂ, ਨਾਨਕ ਹੁਕਮੀ ਆਵਹੁ ਜਾਹੂ।" ਇਸ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਜੋ ਵੀ ਅਸੀਂ ਕਰਦੇ ਹਾਂ, ਉਹ ਸਾਡੇ ਜ਼ਿੰਦਗੀ ਤੇ ਸਿੱਧਾ ਪ੍ਰਭਾਵ ਪਾਉਂਦਾ ਹੈ। ਇਸ ਲਈ ਚੰਗੇ ਕੰਮ ਕਰਨੇ ਹੀ ਅਸਲ ਧਰਮ ਹੈ। ਨਿਸ਼ਕਰਸ਼: ਗੁਰੂ ਨਾਨਕ ਸਾਹਿਬ ਦੀ ਸਿੱਖਿਆ ਸਾਡੀ ਰੋਜ਼ਾਨਾ ਜ਼ਿੰਦਗੀ ਵਿੱਚ ਗਹਿਰਾਈ ਨਾਲ ਪ੍ਰਵਾਨਚੁੱਕ ਹੈ। ਜੇ ਅਸੀਂ ਉਹਨਾਂ ਦੇ ਸਿਧਾਂਤਾਂ ਤੇ ਚੱਲੀਏ ਤਾਂ ਸਿਰਫ ਸਾਡੀ ਜ਼ਿੰਦਗੀ ਹੀ ਨਹੀਂ, ਸਗੋਂ ਸਮਾਜ ਵੀ ਬਹੁਤ ਸੁੰਦਰ ਬਣ ਸਕਦਾ ਹੈ। ਸਿੱਖ ਧਰਮ ਦੀ ਜੜ੍ਹ ਹੈ ਸਮਾਨਤਾ, ਇਮਾਨਦਾਰੀ ਅਤੇ ਮਨੁੱਖਤਾ ਦੇ ਰਸਤੇ ਤੇ ਚੱਲਣਾ। ਅੰਤ ਦੀ ਅਪੀਲ: ਜੇ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਜੀਵਨ ਕਥਾ ਵਿੱਚੋਂ ਕੁਝ ਸਿੱਖਣ ਨੂੰ ਮਿਲਿਆ, ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਕਮੈਂਟ ਸੈਕਸ਼ਨ ਵਿੱਚ ਦੱਸੋ ਕਿ ਤੁਸੀਂ ਕਿਹੜੀ ਗੱਲ ਆਪਣੇ ਜੀਵਨ ਵਿੱਚ ਲਾਗੂ ਕਰਨਾ ਚਾਹੋਗੇ। ਸਾਨੂੰ ਆਪਣਾ ਸਮਾਂ ਦੇਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।